ਫਤਿਹਗੜ ਚੂੜੀਆਂ ਦੇ ਅਲੀਵਾਲ 'ਚ ਮੈਡੀਕਲ ਸਟੋਰ ਤੇ ਮਾਰਿਆ ਛਾਪਾ, ਸਟੋਰ ਕੀਤਾ ਸੀਲ, ਮੈਡੀਕਲ ਸਟੋਰ ਦਾ ਲਾਇਸੈਂਸ ਵੀ ਕੀਤਾ ਕੈਂਸਲ। ਬਟਾਲਾ ਪੁਲਿਸ ਨਸ਼ਾ ਵੇਚਣ ਵਾਲਿਆਂ ਖਿਲਾਫ ਸਖਤ ਕਾਰਵਾਈ ਕਰ ਰਹੀ ਹੈ, ਜਿਸ ਦੇ ਤਹਿਤ DSP ਹਰੀਸ਼ ਬੈਲ ਨੇ ਇੱਕ ਵਾਰੀ ਫਿਰ ਮੈਡੀਕਲ ਸਟੋਰ ਖਿਲਾਫ ਕਾਰਵਾਈ ਕੀਤੀ ਹੈ। ਇਸ ਮੈਡੀਕਲ ਸਟੋਰ ਵਾਲੇ ਦੇ ਖਿਲਾਫ ਪਹਿਲਾਂ ਵੀ ਦੋ ਪੀਐਸ ਦੇ ਮਾਮਲੇ ਦਰਜ ਨੇ, ਤੀਸਰਾ ਹੁਣ ਮਾਮਲਾ ਦਰਜ ਹੋਇਆ ਹੈ। ਇਹਨਾਂ ਦਾ ਮੈਡੀਕਲ ਸਟੋਰ ਦਾ ਲਾਇਸੈਂਸ ਵੀ ਕੈਂਸਲ ਕਰਵਾ ਕੇ DSP ਨੇ ਸਟੋਰ ਨੂੰ ਸੀਲ ਕਰ ਦਿੱਤਾ ਹੈ। ਗੱਲਬਾਤ ਕਰਦੇ ਹਾਂ, DSP ਹਰੀਸ਼ ਬੈਲ ਨੇ ਕਿਹਾ ਕਿ ਸਰਕਾਰ ਨਸ਼ੇ ਦੇ ਸਖਤ ਖਿਲਾਫ ਹੈ, ਕਿਸੇ ਵੀ ਨਸ਼ਾ ਵੇਚਣ ਵਾਲੇ ਨੂੰ ਬਖਸ਼ਿਆ ਨਹੀਂ ਜਾਵੇਗਾ। ਜਿਹੜੇ ਵੀ ਲੋਕਾਂ ਤੇ ਨਸ਼ੇ ਦੇ ਖਿਲਾਫ ਮਾਮਲੇ ਦਰਜ ਹਨ, ਉਹਨਾਂ ਦੀਆਂ ਪ੍ਰਾਪਰਟੀਆਂ ਵੀ ਅਦਾਲਤ ਦੇ ਹੁਕਮਾਂ ਅਨੁਸਾਰ ਫਰੀਜ਼ ਕੀਤੀਆਂ ਜਾ ਰਹੀਆਂ ਹਨ।
ਕਿਉਂ ਇਦਾਂ ਦੇ ਕੰਮ ਤੁਸੀਂ ਕਰਦੇ ਹੋ ਕਿ ਜਿਹਦੇ ਨਾਲ ਕਿ ਕਿੰਨੀ ਪਹਿਲਾਂ ਵੀ ਦੋ ਪਰਚੇ ਦਰਜ ਆ?
ਹਾਂਜੀ।
ਤੇ ਹੁਣ?
ਇੱਦਾਂ ਹੀ ਲੋਕ ਨਾਲ ਉਹ ਤੇ ਨਾਂ ਲੈਤਾ ਸੀਗਾ ਵੀ ਆਪਾਂ ਉੱਥੋਂ ਲਈਆਂ ਆ, ਤੇ ਉਦੋਂ ਤਾਂ ਨਹੀਂ, ਹੁਣ ਵੀ ਮੈਨੂੰ ਇੰਨਾ ਨਹੀਂ ਪਤਾ। ਮੈਂ ਤਾਂ ਦਵਾਈ ਲੈਣ ਗਈ ਸੀ ਅੰਮ੍ਰਿਤਸਰ ਵੀ ਕੀ ਹੋਇਆ ਆ।
ਹੁਣ ਕਿੱਥੇ ਪਰਚਾ ਹੋਇਆ?
ਇਹਨਾਂ ਤੇ ਹੋਇਆ।
ਹੁਣ ਜੇਲ੍ਹ ਚ?
ਹਾਂਜੀ।
ਇਹ ਪਾਰਸ ਮੈਡੀਕਲ ਸਟੋਰ ਤੇ ਅਸੀਂ ਕੁਝ ਦਿਨ ਪਹਿਲਾਂ ਰੇਡ ਕੀਤੀ ਸੀਗੀ ਤੇ ਕੇਵਲ ਕ੍ਰਿਸ਼ਨ ਇਹਦੇ ਅਹ, ਪਾਰਸ ਦੇ ਫਾਦਰ ਹੈ, ਉਹਦੇ ਤੇ ਕੇਸ ਰਜਿਸਟਰਡ ਕੀਤਾ ਕਿਉਂਕਿ ਉਹ ਨਸ਼ੇ ਦਾ ਕਾਰੋਬਾਰ ਕਰਦੇ ਸੀ। ਉਹਨਾਂ ਕੋਲ ਟ੍ਰੈਮਾਡੋਲ ਵਗੈਰਾ ਇਹੋ ਜਿਹੀਆਂ ਦਵਾਈਆਂ ਸੀਗੀਆਂ ਜਿਹੜੀਆਂ ਕਿ ਐਨਡੀਪੀਐਸ ਦੀ ਜੱਜ 'ਚ ਆਉਂਦੀਆਂ, ਉਹ ਅਸੀਂ ਫੜੀਆਂ ਸੀ ਤੇ ਇਹਨਾਂ ਦੇ ਐਨਡੀਪੀਐਸ ਦਾ ਹੀ ਕੇਸ ਰਜਿਸਟਰ ਕੀਤਾ ਜੋ ਇਸ ਟਾਈਮ ਇਹ ਜੁਡੀਸ਼ੀਅਲ ਕਸਟਡੀ 'ਚ ਹੈ। ਇਹਨਾਂ ਦਾ ਜਿਹੜਾ ਲੜਕਾ ਹੈਗਾ ਪਾਰਸ, ਉਹਦੇ ਤੇ ਦੋ ਕੇਸ ਪਹਿਲਾਂ ਆਲਰੇਡੀ ਹੀ ਐਨਡੀਪੀਐਸ ਦੇ ਦਰਜ ਹੈਗੇ ਆ। ਤੇ ਅੱਜ ਅਸੀਂ ਜਿਹੜੀ ਇਹਨਾਂ ਜ਼ੋਨਲ ਲਾਇਸੈਂਸਿੰਗ ਅਥਾਰਟੀ ਹੈ, ਉਹਦੇ ਕੋ- ਉਹਨਾਂ ਕੋਲੋਂ ਅਸੀਂ ਆਰਡਰ ਲਏ ਆ, ਇਹਨਾਂ ਦਾ ਲਾਇਸੈਂਸ ਕੈਂਸਲ ਕੀਤਾ ਗਿਆ ਹੈ ਤੇ ਉਹ ਲਾਇਸੈਂਸ ਇਹਨਾਂ ਨੂੰ ਜਿਹੜਾ ਆ, ਉਹਦਾ ਨੋਟਿਸ, ਜਿਹੜਾ ਕੈਂਸਲੇਸ਼ਨ ਆਰਡਰ ਹੈਗੇ ਆ, ਉਹ ਇਹਨਾਂ ਨੂੰ ਰਿਸੀਵ ਕਰਾਤੇ, ਚਿਪਕਾਤੇ ਆ ਤੇ ਇਹਨਾਂ ਦਾ ਜਿਹੜਾ ਇਹ ਕਲੇ- ਅਹ ਹੈਗਾ ਮੈਡੀਕਲ ਸਟੋਰ ਹੈ, ਉਹ ਬੰਦ ਕਰਾ ਦਿੱਤਾ ਗਿਆ ਹੈ।
ਔਖਾ ਪ੍ਰੋਸੈਸ ਹੁੰਦਾ ਕਿਉਂਕਿ ਆਮ ਤੌਰ ਤੇ ਦੇਖਿਆ ਗਿਆ ਪਹਿਲਾਂ ਕਦੀ ਵੀ ਲਾਇਸੈਂਸ ਨਾ ਕੈਂਸਲ ਹੁੰਦੇ ਸੀ, ਨਾ ਇਹ ਬੰਦ ਹੁੰਦੇ ਸੀ, ਪਰ ਹੁਣ ਪ੍ਰੋਸੈਸ ਤੁਸੀਂ ਲਿਆਂਦਾ ਇਹਨੂੰ।
ਦੇਖੋ ਜੀ, ਅ, ਅਸੀਂ ਸਾਡੇ ਮਾਣਯੋਗ ਸੀਐਮ ਸਾਹਿਬ, ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਸਾਹਿਬ ਔਰ ਸਾਡੇ ਡੀਆਈਜੀ ਬਾਰਡਰ ਰੇਂਜ ਸਰਦਾਰ ਸਤਿੰਦਰ ਸਿੰਘ ਜੀ ਔਰ ਅ, ਸੁਹੇਲ ਕਾਸਿਮੀਰ ਐਸਐਸਪੀ ਬਟਾਲਾ, ਇਹਨਾਂ ਦੇ ਨਿ- ਦਿਸ਼ਾ ਨਿਰਦੇਸ਼ਾਂ ਤੇ ਸਾਰੀ ਬਟਾਲਾ ਪੁਲਿਸ ਨਸ਼ੇ ਤੇ ਬਹੁਤ ਜ਼ਿਆਦਾ ਕੰਮ ਕਰ ਰਹੀ ਹੈ ਤੇ ਹੁਣ ਉਹਦਾ ਹੀ ਇਹ ਨਤੀਜਾ ਆ ਕਿ ਅਸੀਂ ਇਹਨਾਂ ਨੂੰ ਇਹਦੇ ਨਾਲ ਇੱਕ ਪਬਲਿਕ 'ਚ ਵੀ ਮੈਸੇਜ ਦੇਣਾ ਚਾਹੁੰਦੇ ਆ ਕਿ ਗਲਤ ਕੰਮ ਦਾ ਨਤੀਜਾ ਬ- ਮਾੜਾ ਹੀ ਹੁੰਦਾ ਆ। ਜਿੰਨਾ ਮਰਜ਼ੀ ਉਹ ਇਸ ਗਲਤ ਕੰਮ ਕਰ ਲੈਣ, ਉਹਦਾ ਅੰਜਾਮ ਐਂਡ ਤੇ ਜੇਲ੍ਹ ਹੀ ਹੈਗੀ ਹੈ। ਔਰ ਅੱਜ ਇਹਨਾਂ ਦੇ ਲਾਇਸੈਂਸ ਤੱਕ ਅਸੀਂ ਕੈਂਸਲ ਕਰਾਤੇ ਕਿਉਂਕਿ ਇਹਦਾ ਪੂਰਾ ਫਾਲੋ ਅਪ ਰੱਖਿਆ ਗਿਆ। ਅਸੀਂ ਉਹਨਾਂ ਨਾਲ ਕੰਸਰਨ ਡਿਪਾਰਟਮੈਂਟ ਨਾਲ ਵੀ ਸਾਡਾ ਪੱਤਰ ਵਿਵਹਾਰ ਚੱਲਦਾ ਰਿਹਾ, ਜਿਹਦੇ ਕਰਕੇ ਅਸੀਂ ਬਹੁਤ ਜਲਦੀ ਇਹਨਾਂ ਦੇ ਆਰਡਰ ਲੈ ਲਏ ਆ।
ਕਰਨ ਦਾ ਪ੍ਰੋਸੈਸ ਚੱਲੇਗਾ?
ਹਾਂਜੀ।
ਪ੍ਰਾਪਰਟੀ ਫਰੀਜ਼ ਇਹਨਾਂ ਦੇ, ਦੇਖੋ ਜੀ, that is the part of the N D P S Act। ਅਸੀਂ ਉਹਦੇ ਵਿੱਚ ਇਹ ਇਹਨਾਂ ਨੇ ਜਿਹੜੀ ਪ੍ਰਾਪਰਟੀ ਨਸ਼ੇ ਦੇ ਕਾਰੋਬਾਰ ਤੋਂ ਬਣਾਈ ਹੈ, ਉਹ ਹੰਡਰਡ ਪਰਸੈਂਟ ਫਰੀਜ਼ ਵੀ ਹੋਏਗੀ ਤੇ ਕੱਲ ਨੂੰ ਉਹ ਕੰਪੀਟੈਂਟ ਅਥਾਰਟੀ ਤੋਂ ਆਰਡਰ ਲੈ ਕੇ ਫੋਰਫਿਟ ਕਰਕੇ ਸਰਕਾਰ ਦੇ ਖਾਤੇ 'ਚ ਵੀ ਜਾਏਗੀ। ਇਸ ਕਰਕੇ ਮੈਂ ਤੁਹਾਡੇ ਚੈਨਲ ਤੋਂ ਮਾਧਿਅਮ ਤੋਂ ਵੀ ਇਹ ਮੈਸੇਜ ਵੀ ਦੇਣਾ ਚਾਹੁੰਦਾ ਪਬਲਿਕ ਨੂੰ ਕਿ ਮਾੜੇ ਕੰਮ ਦਾ ਨਤੀਜਾ ਮਾੜਾ ਹੀ ਹੈ। ਇੱਕ ਦਿਨ ਸ- ਮਾੜੇ ਕੰਮ ਨਾਲ ਬਣਾਈ ਹੋਈ ਛੱਤ ਵੀ ਸਿਰ ਤੇ ਨਹੀਂ ਰਹਿਣੀ।